ਪਪਾ ਸਾਹਿਬ ਡਾਕਟਰ ਭੀਮਰਾਓ ਅੰਬੇਦਕਰ ਦੇ ਬੁੱਤੀ ਪੰਤ ਤੋੜ ਕਰਨ ਵਾਲੇ 6 ਮੁਲਜ਼ਮ ਪੁਲਸ ਵੱਲੋਂ 24 ਘੰਟੇ ਅੰਦਰ ਕੀਤੇ ਗ੍ਰਿਫਤਾਰ। ਇਸਵੰਦੀ ਟੀਆਈਜੀ ਤੰਦਰ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਬਟਾਲਾ ਚ ਬੀਤੇ ਦਿਨੀ ਬਾਬਾ ਸਾਹਿਬ ਭੀਮਰਾਓ ਅੰਬੇਦਕਰ ਦੇ ਬੁੱਤੀ ਪੰਤ ਤੋੜ ਕਰਨ ਵਾਲੇ 6 ਮੁਲਜ਼ਮਾਂ ਨੂੰ ਪੁਲਸ ਵੱਲੋਂ 24 ਘੰਟੇ ਦੇ ਅੰਦਰ ਅੰਦਰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਸਾਰੇ ਨੌਜਵਾਨ 30 ਸਾਲ ਤੋਂ ਘੱਟ ਦੀ ਉਮਰ ਦੇ ਹਨ ਅਤੇ ਇਹਨਾਂ ਦੀ ਜਾਂਚ ਚੱਲਦੀ ਹੈ ਕਿ ਇਹ ਕੌਣ ਹਨ ਅਤੇ ਇਹ ਇਸ ਸਾਜ਼ਿਸ਼ ਪਿੱਛੇ ਕਿਸ ਦਾ ਹੱਥ ਹੈ ਕਿਉਂਕਿ ਇਹਨਾਂ ਨੌਜਵਾਨਾਂ ਨੇ ਅਜਿਹਾ ਕੰਮ ਕੀਤਾ ਹੈ ਜੋ ਕਿ ਬਹੁਤ ਹੀ ਗੰਭੀਰ ਮੁੱਦਾ ਹੈ ਉਹਨਾਂ ਨੇ ਦੱਸਿਆ ਕਿ ਕੁੱਲ 7 ਮੁਲਜ਼ਮ ਹਨ ਅਤੇ 6 ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਕਿ ਚਾਹਤ ਕੇ ਇੱਕ ਨੂੰ ਗ੍ਰਿਫਤਾਰ ਕਰਨਾ ਅਜੇ ਬਾਕੀ ਹੈ ਜਿਸ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ ਉਹਨਾਂ ਨੇ ਦੱਸਿਆ ਕਿ ਪੁਲਿਸ ਬਰੀਕੀ ਨਾਲ ਜਾਂਚ ਕਰ ਰਹੀ ਹੈ ਕਿ ਇਸ ਸਾਜ਼ਿਸ਼ ਪਿੱਛੇ ਕਿਸ ਦਾ ਹੱਥ ਹੈ ਅਨਫੋਰਚੂਨੇਟ ਇਨਸੀਡੈਂਟ ਸਾਹਮਣੇ ਆਇਆ ਸੀ ਜਿਸ ਵਿੱਚ ਬਟਾਲੇ ਬਾਬਾ ਸਾਹਿਬ ਸ਼੍ਰੀ ਕੀਮਰਾ ਉਮੇਦਕਰ ਜੀ ਦੇ ਸਟੈਚੂ ਦੇ ਨਾਲ ਛੇੜਛਾੜ ਦੀ ਗੱਲ ਸਾਹਮਣੇ ਆਈ ਸੀ ਜਿਹੜੇ ਉਹਨਾਂ ਦੇ ਹੱਥ ਨਾਲ ਛੇੜਛਾੜ ਕੀਤੀ ਗਈ ਸੀ ਅਨਿਸ਼ਲੀ ਪਹਿਲਾਂ ਕਿਉਂਕਿ ਜਦੋਂ ਇਹ ਚੀਜ਼ ਸਾਹਮਣੇ ਆਈ ਪੁਲਿਸ ਨੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਦੇਖਿਆ ਕਿ ਇੱਕ ਦਿਨ ਪਹਿਲਾਂ ਵੀ ਸ਼ਹਿਰ ਦੇ ਸੀਨੀਅਰ ਸਿਟੀਜ਼ਨ ਉੱਥੇ ਜਾਂਦੇ ਆ ਤੇ ਆ ਬਾਬਾ ਸਾਹਿਬ ਦੇ ਸਟੈਚੂ ਤੇ ਫੁੱਲ ਮਾਲਾ ਹੁੰਦੀ ਆ ਤੇ ਉਦੋਂ ਵੀ ਉਹ ਹੱਥ ਤੇ ਉਹ ਨੁਕਸਾਨ ਹੋਇਆ ਹੁੰਦਾ ਜੀ ਸੋ ਉਦੋਂ ਪੁਲਿਸ ਨੂੰ ਇਨੀਸ਼ੀਅਲੀ ਸਾਨੂੰ ਇਹ ਲੱਗਾ ਕਿ ਸ਼ਾਇਦ ਇਹ ਇੱਕ ਨੇਚਰਲੀ ਚੀਜ਼ ਆ ਕਿਉਂਕਿ ਜਦੋਂ ਨੋਟਿਸ ਆਉਂਦਾ ਉਸ ਤੋਂ ਇੱਕ ਦਿਨ ਪਹਿਲੇ ਦੀ ਵੀ ਸੀਸੀਟੀਵੀ ਫੁਟੇਜਿਸ ਜਦੋਂ ਇਨਵੈਸਟੀਗੇਟ ਕੀਤੀ ਗਈ ਉਦੋਂ ਵੀ ਹੱਥ ਦਾ ਨੁਕਸਾਨ ਹੋਇਆ ਹੋਇਆ ਜੀ ਪਰ ਕਿਉਂਕਿ ਮੈਟਰ ਸੈਂਸਟਿਵ ਸੀਗਾ ਬਹੁਤ ਜ਼ਿਆਦਾ ਸੈਂਸਟਿਵ ਮੈਟਰ ਸੀ ਸਾਡੇ ਸਾਰਿਆਂ ਦਾ ਅ ਬੜੀ ਅ ਥਾ ਰਿਸਪੈਕਟ ਹੈ ਔਰ ਅਸੀਂ ਸਾਰੇ ਅ ਬਾਬਾ ਸਾਹਿਬ ਦੀ ਦਿਲੋਂ ਇੱਜ਼ਤ ਕਰਦੇ ਆ ਜਿਨ੍ਹਾਂ ਨੇ ਸਾਡੇ ਮੁਲਕ ਨੂੰ ਸਭ ਕੁਝ ਦਿੱਤਾ ਸਾਡੀ ਕੰਟਰੀ ਨੂੰ ਇਹ ਰੇਸ ਬੰਦੇ ਵਿੱਚ ਐਫਆਈਆਰ ਰਜਿਸਟਰ ਕੀਤੀ ਜਾਂਦੀ ਆ एफआईआर दर्ज ਕਰਨ ਤੋਂ ਬਾਅਦ ਐਸਐਸਪੀ ਸਾਹਿਬ ਇਹਦੀ ਇਨਵੈਸਟੀਗੇਸ਼ਨ ਨੂੰ ਆਪ ਲੀਡ ਕਰਦੇ ਆਂ ਔਰ ਸਾਰੀਆਂ ਇਹਦੇ ਚ ਟੀਮਾਂ ਬਣਾਈਆਂ ਜਾਂਦੀਆਂ ਇਹਨਾਂ ਦੀ ਡਾਇਰੈਕਟ ਸੁਪਰਵੀਜ਼ਨ ਦੇ ਅੰਡਰ ਔਰ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਇਹਨੂੰ ਅਸੀਂ ਕੇਸ ਨੂੰ ਟ੍ਰੇਸ ਕੀਤਾ ਜੋ ਸੋਰਸਸ ਰਾਹੀਂ ਇਨਵੈਸਟੀਗੇਸ਼ਨ ਦੇ ਦੌਰਾਨ ਔਰ ਟੈਕਨੀਕਲ ਇਨਪੁਟ ਤੋਂ ਬਾਅਦ ਇਹ ਚੀਜ਼ ਸਾਹਮਣੇ ਆਈ ਕਿ 31 ਤਰੀਕ ਦੀ ਰਾਤ ਨੂੰ ਔਰ 31 ਇੱਕ ਦੀ ਦਰਮਿਆਨੀ ਰਾਤ ਨੂੰ ਉੱਥੇ 7 ਬੰਦੇ ਦੋ ਗੱਡੀਆਂ 'ਚ ਆਉਂਦੇ ਆ ਔਰ ਉਹ ਬਾਬਾ ਸਾਹਿਬ ਦੇ ਸਟੈਚੂ ਨੂੰ ਨੁਕਸਾਨ ਪਹੁੰਚਾਉਂਦੇ ਆ ਉੱਤੇ ਫਰਦਰ ਇਨਵੈਸਟੀਗੇਟ ਕਰਤੇ ਹੋਏ ਪੁਲਿਸ ਨੇ ਉਹਨਾਂ 7 'ਚੋਂ 6 ਵਿਅਕਤੀਆਂ ਨੂੰ ਅਰੈਸਟ ਕਰ ਲਿਆ ਜਿਹੜੇ ਕਿ ਤੁਹਾਡੇ ਸਾਹਮਣੇ ਹੁਣ ਅਸੀਂ ਪੇਸ਼ਵੀ ਕੀਤੇ ਆ ਤੁਹਾਨੂੰ ਉਹਨਾਂ ਦਾ ਦਿਖਾਏ ਵੀ ਗਏ ਆ ਔਰ ਜਿਹੜੀਆਂ ਦੋ ਗੱਡੀਆਂ ਚ ਆਏ ਸੀ ਉਹ ਵੀ ਰਿਕਵਰ ਕਰ ਲਿਆ ਗਈਆਂ ਉਹ ਗੱਡੀਆਂ ਵੀ ਅਸੀਂ ਰਿਕਵਰ ਕਰ ਲਿਆ ਇਹ ਸਾਰੀ ਰਾਤ ਇਹਨਾਂ ਦੀ ਅਰੈਸਟ ਚੱਲਦੀ ਰਹੀ ਆ ਸਵੇਰ ਤੱਕ ਅਲੀ ਮਾਰਨਿੰਗ ਤੱਕ ਇਹਨਾਂ ਦੀ ਗ੍ਰਿਫਤਾਰੀ ਹੋ ਗਈ ਇੱਕ ਵਿਅਕਤੀ ਰਹਿ ਗਿਆ ਉਹਨੂੰ ਵੀ ਅਸੀਂ ਬਹੁਤ ਛੇਤੀ ਉਹਨੂੰ ਅਰੈਸਟ ਕਰ ਲਾਂਗੇ ਜੀ ਇਹਦੇ ਵਿੱਚ ਜਿਹੜਾ 295 ਏ ਜਿਹੜੀ ਪੁਰਾਣੀ ਹੁੰਦੀ ਸੀਗੀ ਜਿਹੜਾ ਆਈਪੀਸੀ ਸੈਕਸ਼ਨ ਹੁੰਦੀ ਸੀ ਕਿਉਂਕਿ ਤੁਹਾਨੂੰ ਦੱਸਣ ਲਈ ਆ ਇੱਕ ਧਾਰਮਿਕ ਭਾਵਨਾਵਾਂ ਨੂੰ ਵੀ ਠੇਸ ਪਹੁੰਚਾਉਣ ਦੀ ਉਹ ਵੀ ਸੈਕਸ਼ਨ ਨਵੇਂ ਬੀਐਨਐਸ ਐਕਟ ਦੇ ਤਹਿਤ ਦਰਜ ਕੀਤੀ ਗਈ ਆ ਔਰ ਇਹਦੇ ਚ ਐਸਸੀਐਸਟੀ ਐਕਟ ਵੀ ਅਸੀਂ ਕੇਸ ਰਿਸਟਰ ਕੀਤਾ ਸੇਮ ਸੈਕਸ਼ਨ ਲੱਗੀ ਆ ਇਹਦੇ ਦੇ ਵਿੱਚ ਔਰ ਹੁਣ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਆ ਕਿ ਇਹ ਕਿਉਂ ਹੋਇਆ ਇਹਦੇ ਪਿੱਛੇ ਕਾਰਨ ਕੀ ਸੀਗੇ ਹੋਰ ਕੌਣ ਲੋਕ ਇਰੇ ਵਿੱਚ ਇਨਵੋਲਡ ਹੈਗੇ ਆ ਤੇ ਉਹ ਸਾਰੀ ਅਸੀਂ ਇਨਵੈਸਟੀਗੇਟ ਕਰਕੇ ਅੱਗੇ ਉਸ ਚੀਜ਼ ਨੂੰ ਵੀ ਅਸੀਂ ਪੂਰਾ ਲੌਜੀਕਲ ਕਨਕਲੂਜਨ ਤੇ ਲੈ ਕੇ ਆਵਾਂਗੇ ਔਰ ਕੋਈ ਵੀ ਇਰੇ ਵਿੱਚ ਦੋਸ਼ੀ ਸਾਹਮਣੇ ਆਊਗਾ ਉਹਨੂੰ ਬਖਸ਼ਿਆ ਨਹੀਂ ਜਾਊਗਾ ਸਖਤੋ ਸਖਤ ਅਸੀਂ ਸਜ਼ਾ ਦਵਾਗੇ ਕਿਉਂਕਿ ਇਰੇ ਨਾਲ ਇਹਨਾਂ ਨੇ ਸਾਡੀ ਸੋਸਾਇਟੀ ਦੇ ਵਿੱਚ ਸਾਡੀ ਸਮਾਜ ਦੇ ਵਿੱਚ ਇੱਕ ਅਨਰੈਸਟ ਪਹਿਲਾ ਕਰਨ ਦੀ ਕੋਸ਼ਿਸ਼ ਕੀਤੀ ਆ ਅ ਮੈਂ ਐਸਐਸਪੀ ਸਾਹਿਬ ਨੂੰ ਔਰ ਇਹਨਾਂ ਦੀ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਨਾ ਆ ਇਹਨਾਂ ਨੇ ਬੜੀ ਮਿਹਨਤ ਦੇ ਨਾਲ ਚੰਗਈ ਇਨਵੈਸਟੀਗੇਸ਼ਨ ਦਾ ਸਬੂਤ ਦਿੰਦੇ ਹੋਏ ਔਰ ਬਹੁਤ ਤੇਜ਼ੀ ਹੀ ਇਹ ਜੋ ਕੇਸ ਸਾਹਮਣੇ ਆਉਂਦਾ ਹੈ 24 ਘੰਟੇ ਦੇ ਅੰਦਰ ਅੰਦਰ ਇਸ ਕੇਸ ਨੂੰ ਇਨਵੈਸਟੀਗੇਟ ਕਰਕੇ ਅਕਿਊਜ਼ ਅਸੀਂ ਅਰੈਸਟ ਕਰ ਲਿਆ ਪਰ ਫਰਦਰ ਇਹਨਾਂ ਦੀ ਤਫਤੀਸ਼ ਦੇ ਦੌਰਾਨ ਇਹਨਾਂ ਦੀ ਇੰਟਰੋਗੇਸ਼ਨ ਤੋਂ ਬਾਅਦ ਜੋ ਵੀ ਚੀਜ਼ਾਂ ਸਾਹਮਣੇ ਆਉਣ ਗਿਆ ਅਸੀਂ ਫਿਰ ਦੁਬਾਰਾ ਤੁਹਾਡੇ ਨਾਲ ਸਾਰੀ ਅਸੀਂ ਸ਼ੇਅਰ ਕਰਾਂਗੇ। ਇਹ ਕਿੰਨੀਆਂ ਸਾਰੇ ਇਹਨਾਂ ਦੀਆਂ ਕਰਦੇ ਕੀ ਦੇਖੋ ਇਹ ਸਾਰੇ ਯੰਗਸਟਰਸ ਹੀ ਹੈ ਜੀ ਥੋੜਾ ਜਿਹਾ ਮੈਂ ਤੁਹਾਨੂੰ ਇਹਦੇ ਵਿੱਚ ਦੱਸਦਾ ਕਿ ਇਹ ਜਿੱਦਨ ਇਹ ਵਾਰਦਾਤ ਕਰਦੇ ਆ ਉਸ ਤੋਂ ਪਹਿਲਾਂ ਉੱਥੇ ਇੱਕ ਰੈਸਟੋਰੈਂਟ ਆ ਬੈਲਵਿਟਾ ਰੈਸਟੋਰੈਂਟ ਤਕਰੀਬਨ ਪੌਣੇ 10 ਵਜੇ ਉੱਥੇ ਵੀ ਇਹ ਜਾਂਦੇ ਆ ਇਹ ਸਾਰੇ ਯੰਗਸਟਰ ਆ ਜੀ ਸਾਰੇ ਮੇਰੇ ਖਿਆਲ 25 26 27 28 ਸਾਲ ਦੀ ਏਜ ਦੇ ਵਿੱਚ ਹੀ ਆ ਔਰ ਕੋਈ ਕਾਮਕਾਰੀ ਨਾ ਰੱਖੀ ਕੀ ਕਰਦੇ ਆ ਕੀ ਨਹੀਂ ਕਰਦੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇੰਪੋਰਟੈਂਟ ਇਸ਼ੂ ਸੀਗਾ ਤੇ ਤੁਹਾਡੇ ਤੇ ਅੱਜ ਇਮੀਡੀਟਲੀ ਲਿਆਉਣਾ ਜ਼ਰੂਰੀ ਸੀ ਤਾਂ ਕਿ ਤੁਸੀਂ ਸਾਰੇ ਹਰ ਜਗ੍ਹਾ ਤੇ ਇਹ ਚੀਜ਼ ਨੂੰ ਪਹੁੰਚਾਓ ਕਿ ਪੁਲਿਸ ਨੇ ਵਧੀਆ ਕੰਮ ਕਰਦੇ ਹੋਏ ਜੇ ਕਿਸੇ ਨੇ ਇਸ਼ਾਰਤ ਕੀਤੀ ਸੀ ਤਾਂ ਅਸੀਂ ਉਹਦੇ ਖਿਲਾਫ ਐਕਸ਼ਨ ਲਿਆ ਆ ਔਰ ਇਹਨਾਂ ਦੀ ਹੁਣ ਡਿਟੇਲ ਇੰਟਰੋਗੇਸ਼ਨ ਇਹਨਾਂ ਦੀ ਡਿਟੇਲ ਪੁੱਛਗਿਛ ਕੀ ਇਹ ਕਰਦੇ ਸੀ ਕਿਉਂ ਇਹ ਹੋਇਆ ਇਹਨਾਂ ਦੇ ਪਿੱਛੇ ਮਾਸਟਰਮਾਈਂਡ ਕੌਣ ਆ ਕੀ ਕਰਦਾ ਸੀ ਇਹ ਸਾਰੀ ਹੁਣ ਇਨਵੈਸਟੀਗੇਸ਼ਨ ਦਾ ਹਿੱਸਾ ਆ ਇਹਨੂੰ ਵੀ ਅਸੀਂ ਬਹੁਤ ਛੇਤੀ ਕਲੀਅਰ ਕਰਤਾ ਕੇ ਜੀ ਪ੍ਰਾਥਮਿਕ ਜਾਂਚ ਦੇ ਵਿੱਚ ਪੁਛਤਾ ਸਾਹਮਣੇ ਆਇਆ ਹੁੰਦਾ ਪੁਛਤਾ ਕਲੀਅਰ ਸਾਨੂੰ ਕਰ ਦੋ ਕਿ ਇਹਨਾਂ ਦਾ ਕੋਈ ਨਹੀਂ ਬਾਅਦ ਹੈਗੇ ਨੇ ਵਿੱਚ ਮੈਂ ਦੇਖੋ ਮੈਂ ਤੁਹਾਨੂੰ ਸਾਡੇ ਕੋਲ ਇਹਨਾਂ ਨੂੰ ਸਵੇਰੇ ਅਸੀਂ ਅਰੈਸਟ ਕੀਤਾ ਕੋਈ ਰਾਤ ਪਹਿਲੋ ਇੱਕ ਬੰਦਾ ਅਰੈਸਟ ਹੋ ਗਿਆ ਫਿਰ ਉਹਦੇ ਅੱਗੇ ਅਸੀਂ ਦੂਜੇ ਨੂੰ ਅਰੈਸਟ ਕਰ ਰਹੇ ਆ ਸਾਰੀ ਰਾਤ ਹੀ ਇਹਨਾਂ ਦੀ ਅਰੈਸਟ ਵਾਲ ਪਹਿਲਾਂ ਜਿਹੜਾ ਸਾਡਾ ਕੰਮ ਸੀ ਉਹ ਚੱਲਦਾ ਰਿਹਾ ਜੀ ਹੁਣ ਇਹਨਾਂ ਨੂੰ ਕਰਕੇ ਸਾਰੀ ਚੀਜ਼ਾਂ ਕਲੀਅਰ ਕਰਾ ਕੇ ਕਿਉਂਕਿ ਬੜਾ ਹੀ ਇਹ ਸੈਂਸਿਟਿਵ ਮੈਟਰ ਹੈ ਅਸੀਂ ਅਸੀਂ ਇਹਦੇ ਵਿੱਚ ਕੋਈ ਵੀ ਅਧੂਰੀ ਗੱਲ ਨਹੀਂ ਅਸੀਂ ਕਰ ਸਕਦੇ ਔਰ ਜੋ ਵੀ ਚੀਜ਼ਾਂ ਸਾਹਮਣੇ ਹੋਣ ਗਿਆ ਕਿਉਂ ਇਹ ਹੋਇਆ ਕੀ ਇਹਨਾਂ ਦੇ ਕਾਰਨ ਸੀ ਕੌਣ ਇਹਨਾਂ ਦੇ ਪਿੱਛੇ ਹੈ ਕੀ ਵਜ੍ਹਾ ਹੋਈ ਆ ਉਹ ਸਾਰੀਆਂ ਚੀਜ਼ ਅਸੀਂ ਸਾਹਮਣੇ ਲੈ ਕੇ ਆਵਾਂਗੇ ਹਾਂ ਜੀ ਇਹ ਬਟਾਲੇ ਸ਼ਹਿਰ ਦੇ ਵੀ ਰਹਿਣ ਵਾਲੇ ਆ ਜੀ ਇੱਕ ਪੁਰਾਣਾ ਇਸ਼ਾਲਾ ਦਾ ਹੈ ਕੁਮਾਨ ਦਾ ਹੈ ਜਿਆਦਾ ਸਾਡੇ ਬਟਾਲੇ ਸ਼ਹਿਰ ਦਾ ਹੀ ਹੈ ਜੀ ਮੈਂ ਉਹੀ ਸਾਸਾ ਮੈਂ ਤੁਹਾਨੂੰ ਬੜਾ ਕਲੀਅਰ ਦੱਸ ਰਿਹਾ ਆ ਕਿ ਸਾਨੂੰ ਹੁਣ ਟਾਈਮ ਚਾਹੀਦਾ ਆ ਜਿਹੜਾ ਪਹਿਲਾ ਕੰਮ ਸੀ ਟਰੇਸ ਕਰਨਾ ਮੁਲਜ਼ਮਾਂ ਨੂੰ ਟਰੇਸ ਕਰਕੇ ਇਹਨਾਂ ਨੂੰ ਫੜਨਾ ਸੱਤਾ ਚੋਂ 6 ਮੁਲਜ਼ਮ ਪੁਲਿਸ ਵੱਲੋਂ ਰੈਸਟ ਹੋ ਚੁੱਕੇ ਆ ਤੇ ਹੁਣ ਫਰਦਰ ਫਿਰ ਅਸੀਂ ਸਾਰਾ ਕੀ ਕੌਣ ਇਹਨਾਂ ਦੇ ਪਿੱਛੇ ਸੀ ਔਰ ਮਾਸਟਰਮਾਈਂਡ ਸੀਗਾ ਹਾਂਜੀ ਮੈਂ ਇਹ ਚੈੱਕ ਕਰਦਾ ਜੀ ਕਿ ਇਹਦੇ ਚ ਹੈਗਾ ਉਹ ਸਾਰਾ ਅਸੀਂ ਚੈੱਕ ਕਰ ਦਿੰਦੇ ਹਾਂ ਸੁਝੇ ਜੀ ਇਹ ਪਰ ਲਗਾ ਵੀ ਸ਼ਰਦਾਰ ਦਾ ਇਹ ਯਾਨੋ ਪਿੱਛੇ ਕੋਈ ਸਾਜਿਸ਼ ਹੈ ਮੈਂ ਭਾਈ ਸਾਹਿਬ ਦੇਖੋ ਫਿਰ ਉਹੀ ਗੱਲ ਆਪਾਂ ਕਰ ਰਹੇ ਆ ਮੈਂ ਤੁਹਾਨੂੰ ਬੜਾ ਕਲੀਅਰ ਕਰਨਾ ਚਾਹੁੰਦਾ ਜੀ ਵੀ ਜਿਹੜਾ ਪੁਲਿਸ ਦਾ ਪਹਿਲਾ ਕੰਮ ਆ ਕੇਸ ਨੂੰ ਟ੍ਰੇਸ ਕਰਨਾ ਟ੍ਰੇਸ ਕਰਕੇ ਮੁਲਜ਼ਮਾਂ ਨੂੰ ਅਰੈਸਟ ਕਰਨਾ ਔਰ ਉਹ ਰਿਜ਼ਲਟ ਅਸੀਂ 24 ਘੰਟਿਆਂ ਦੇ ਅੰਦਰ ਅੰਦਰ ਉਹ ਅਸੀਂ ਕਰਨ ਚ ਕਾਮਯਾਬ ਹੋ ਗਏ ਆ ਹੁਣ ਇਹਦੇ ਪਿੱਛੇ ਜਦ ਤੱਕ ਪ੍ਰੋਪਰ ਇਨਵੈਸਟੀਗੇਸ਼ਨ ਹੀ ਹੋ ਗਈ 6 ਮੁਲਜ਼ਮ ਫੜੇ ਗਏ ਆ ਅ ਤਦ ਤੱਕ ਅਸੀਂ ਕੋਈ ਤੁਹਾਨੂੰ ਅੱਗੇ ਹਲੇ ਕਲੀਅਰ ਨਹੀਂ ਦੱਸ ਸਕਾਂਗੇ ਪਰ ਇੱਕ ਚੀਜ਼ ਮੈਂ ਤੁਹਾਨੂੰ ਦੱਸ ਰਿਹਾ ਕਿ ਇਹਦੇ ਪਿੱਛੇ ਕੀ ਹੋਇਆ ਕੀ ਨਹੀਂ ਹੋਇਆ ਉਹ ਅਸੀਂ ਸਾਰਾ ਕਲੀਅਰ ਕਰਾਂਗੇ ਇਹਨਾਂ ਦਾ ਪਿਛਲਾ ਬੈਕਗ੍ਰਾਉਂਡ ਜਿਹੜਾ ਕਿ ਕ੍ਰਿਮੀਨਲ ਲੱਗਦਾ ਸੀ ਨਹੀਂ ਮੇਰਾ ਨਹੀਂ ਖਿਆਲ ਕੋਈ ਹਲੇ ਪਰਚਾ ਇਹਨਾਂ ਦੇ ਖਿਲਾਫ ਕੋਈ ਦਰਜ ਨਹੀਂ ਹੈ ਜੀ